ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂਗੇ ਕਿ ਜਿਹੜੇ ਭੈਣ ਭਰਾਵਾਂ ਦਾ ਰਿਸ਼ਤਾ ਨਹੀਂ ਹੋ ਰਿਹਾ, ਵਿਆਹ ਨਹੀਂ ਹੁੰਦਾ, ਵਿਆਹ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ ਜਾਂ ਫਿਰ ਰਿਸ਼ਤਾ ਹੋ ਕੇ ਵਾਰ-ਵਾਰ ਟੁੱਟ ਜਾਂਦਾ ਹੈ, ਤਾਂ ਸਾਧ ਸੰਗਤ ਜੀ, ਤੁਸੀਂ ਵੀਰਵਾਰ ਨੂੰ ਕੁਝ ਆਪਣੇ ਘਰ ਦੇ ਵਿੱਚ ਘਰੇਲੂ ਉਪਾਅ ਕਰਨੇ ਸ਼ੁਰੂ ਕਰ ਦਿਓ ਤਾਂ ਤੁਹਾਡੇ ਰਿਸ਼ਤੇ ਦੇ ਵਿੱਚ ਜੋ ਵੀ ਰੁਕਾਵਟਾਂ, ਮੁਸ਼ਕਲਾਂ ਆਉਂਦੀਆਂ ਨੇ, ਉਹ ਸਾਰੀਆਂ ਦੂਰ ਹੋ ਜਾਣਗੀਆਂ ਤੇ ਰਿਸ਼ਤਾ ਸਿਰੇ ਚੜ੍ਹ ਜਾਵੇਗਾ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਕੁਝ ਤੁਹਾਡੇ ਨਾਲ ਘਰੇਲੂ ਉਪਾਅ ਸਾਂਝੇ ਕਰਾਂਗੇ ਤੇ ਉਹ ਕਿਹੜੇ ਉਪਾਅ ਨੇ ਤੇ ਕਿਵੇਂ ਸਾਨੂੰ ਕਰਨੇ ਚਾਹੀਦੇ ਨੇ, ਇਹ ਸਭ ਦੇਖਣ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਤੁਹਾਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਪ੍ਰੋਬਲਮ ਬਹੁਤ ਹੀ ਜ਼ਿਆਦਾ ਪਰਿਵਾਰਾਂ ਨੂੰ, ਭੈਣ ਭਰਾਵਾਂ ਨੂੰ ਆ ਰਹੀ ਹੈ ਕਿ ਬਹੁਤੇ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡਾ ਰਿਸ਼ਤਾ ਨਹੀਂ ਹੋ ਰਿਹਾ, ਸਾਨੂੰ ਇਸ ਤਰ੍ਹਾਂ ਲੱਗਦਾ ਕਿ ਸਾਡੇ ਕਿਸੇ ਨੇ ਲੇਖ ਸੰਜੋਗ ਬੰਨ੍ਹ ਦਿੱਤੇ ਨੇ, ਜਿਸ ਕਰਕੇ ਸਾਡੇ ਵਿਆਹ ਦਾ ਕੰਮ ਕਿਤੇ ਵੀ ਨਹੀਂ ਬਣਦਾ। ਰਿਸ਼ਤਾ ਹੋ ਜਾਂਦਾ ਹੈ ਜਾਂ ਹੋ ਕੇ ਜਾਂ ਫਿਰ ਰਿਸ਼ਤਾ ਕੁਝ ਸਮੇਂ ਦੇ ਬਾਅਦ ਵਿੱਚ ਟੁੱਟ ਜਾਂਦਾ ਹੈ। ਸੰਗਤ ਜੀ, ਇਸ ਤਰ੍ਹਾਂ ਦੀਆਂ ਜਦੋਂ ਮੁਸ਼ਕਲਾਂ ਆਉਂਦੀਆਂ ਨੇ ਤਾਂ ਫਿਰ ਮੁਸ਼ਕਲ ਦੇ ਵਿੱਚ ਕੋਈ ਵੀ ਭੈਣ ਭਰਾ ਮਨੁੱਖ ਜਿਹੜਾ ਹੈ ਉਹ ਇੱਧਰ ਉੱਧਰ ਜ਼ਰੂਰ ਭਟਕਦਾ ਹੈ ਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਸਾਧ ਸੰਗਤ ਜੀ ਉਹ ਗਲਤ ਰਸਤੇ 'ਤੇ ਵੀ ਤੁਰਨਾ ਫਿਰ ਸ਼ੁਰੂ ਕਰ ਦਿੰਦਾ ਹੈ। ਬਹੁਤ ਸਾਰੇ ਭੈਣ ਭਰਾ ਸੋਚਦੇ ਨੇ ਕਿ ਉਪਾਅ ਨੇ, ਜਾਦੂ ਟੂਣੇ ਨੇ, ਪਰ ਤੁਸੀਂ ਉਸ ਦੇ ਵਿੱਚ ਭਰਮ ਵਿੱਚ ਨਹੀਂ ਪੈਣਾ। ਸੰਗਤ ਜੀ, ਇੱਕ ਘਰੇਲੂ ਉਪਾਅ ਨੇ ਜੋ ਬਹੁਤ ਹੀ ਸਾਰੇ ਪਰਿਵਾਰਾਂ ਨੇ ਕੀਤੇ ਨੇ। ਕਈ ਵਾਰ ਇਹਨਾਂ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ ਆਪਣੇ ਜੋ ਰਾਹੂ ਕੇਤੂ ਦੇ ਵਿੱਚ ਜਾਂ ਜੋ ਵੀ ਰੁਕਾਵਟ ਥੋੜ੍ਹੀਆਂ ਬਹੁਤ ਮੁਸ਼ਕਲਾਂ ਆਉਂਦੀਆਂ ਨੇ, ਉਹ ਸੰਗਤ ਜੀ ਦੂਰ ਹੋ ਜਾਂਦੀਆਂ ਨੇ। ਇਹ ਕੋਈ ਜਾਦੂ ਟੂਣਾ ਨਹੀਂ, ਕੋਈ ਵਹਿਮ ਭਰਮ ਨਹੀਂ ਹੈ। ਇੱਕ ਸਧਾਰਨ ਘਰੇਲੂ ਉਪਾਅ ਜਿਸ ਨੂੰ ਕਰਨ ਦੇ ਨਾਲ ਸੰਗਤ ਜੀ ਫਰਕ ਪਵੇਗਾ। ਤੇ ਉਹ ਕਿਹੜਾ ਉਪਾਅ ਹੈ, ਕਿਸ ਦਿਨ ਤੇ ਕਿਵੇਂ ਕਰਨਾ ਚਾਹੀਦਾ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੰਗਤ ਜੀ, ਇਹ ਜੋ ਉਪਾਅ ਤੁਹਾਨੂੰ ਵੀਰਵਾਰ ਨੂੰ ਹੀ ਕਰਨਾ ਹੈ, ਉਹ ਕਿਹੜਾ ਉਪਾਅ ਹੈ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰਵਾਰ ਦੇ ਦਿਨ ਜਦੋਂ ਵੀ ਤੁਸੀਂ ਇਸ਼ਨਾਨ ਕਰਨਾ ਹੈ, ਨਹਾਉਣਾ ਹੈ, ਤਾਂ ਤੁਸੀਂ ਨਹਾਉਣ ਵਾਲਾ ਜੋ ਪਾਣੀ ਹੋਵੇਗਾ, ਜਲ ਜੋ ਹੋਵੇਗਾ, ਉਸ ਦੇ ਵਿੱਚ ਤੁਸੀਂ ਇੱਕ ਚੁਟਕੀ ਹਲਦੀ ਪਾ ਲੈਣੀ ਹੈ। ਉਸ ਨੂੰ ਮਿਕਸ ਕਰਕੇ ਹਲਦੀ ਵਾਲੇ ਪਾਣੀ ਨਾਲ ਤੁਸੀਂ ਇਸ਼ਨਾਨ ਕਰਨਾ ਹੈ।
ਸੰਗਤ ਜੀ, ਕਹਿਣ ਤੋਂ ਭਾਵ ਇਹ ਕਿ ਵੀਰਵਾਰ ਨੂੰ ਹਰ ਇੱਕ ਪੀਲੀ ਚੀਜ਼ ਦਾ ਦਾਨ ਤੁਸੀਂ ਕਰਨਾ ਹੈ। ਜਦੋਂ ਤੁਸੀਂ ਨਹਾਓਗੇ ਤਾਂ ਪਾਣੀ ਵਿੱਚ ਚੁਟਕੀ ਹਲਦੀ ਮਿਕਸ ਕਰ ਲੈਣੀ ਹੈ, ਉਸ ਨਾਲ ਤੁਸੀਂ ਇਸ਼ਨਾਨ ਸ਼ੁਰੂ ਕਰ ਦਿਓ। ਸਾਧ ਸੰਗਤ ਜੀ, ਪਹਿਲਾ ਉਪਾਅ ਹੋਇਆ। ਇਸ ਦੇ ਨਾਲ ਸੰਗਤ ਜੀ, ਤੁਸੀਂ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰੋ, ਅਰਦਾਸ ਕਰੋ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਰਿਸ਼ਤੇ ਦੇ ਵਿੱਚ ਜੋ ਵੀ ਰੁਕਾਵਟਾਂ, ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਨੂੰ ਦੂਰ ਕਰੋ। ਦੂਜਾ ਸੰਗਤ ਜੀ ਉਪਾਅ ਇਹ ਹੈ ਕਿ ਵੀਰਵਾਰ ਨੂੰ ਤੁਸੀਂ ਪੀਲੀ ਚੀਜ਼ ਦਾ ਦਾਨ ਜ਼ਰੂਰ ਕਰਨਾ ਹੈ। ਜਿਵੇਂ ਸੰਗਤ ਜੀ, ਵੀਰਵਾਰ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਾਓਗੇ ਤਾਂ ਤੁਸੀਂ ਲੱਡੂ ਦਾ ਪ੍ਰਸ਼ਾਦ ਜ਼ਰੂਰ ਲੈ ਕੇ ਜਾਇਆ ਕਰੋ, ਜਾਂ ਕਿਸੇ ਵੀ ਪੀਰਾਂ ਦੀ ਜਗ੍ਹਾ ਤੇ ਜਾਂ ਮੰਦਿਰ ਵਿੱਚ। ਪਰ ਜੇਕਰ ਤੁਸੀਂ ਕਿਤੇ ਵੀ ਨਹੀਂ ਜਾ ਸਕਦੇ, ਵੀਰਵਾਰ ਨੂੰ ਤੁਹਾਡੇ ਕੋਲ ਸਮਾਂ ਨਹੀਂ ਵੀ ਲੱਗਦਾ, ਤਾਂ ਤੁਸੀਂ ਜਿਵੇਂ ਪੀਲੀ ਚੀਜ਼ ਜਿਵੇਂ ਕੇਲਾ, ਲੱਡੂ ਆਦਿ ਕਿਸੇ ਨੂੰ ਖਾਣ ਲਈ ਦੇ ਦਿੱਤਾ, ਜਾਂ ਘਰ ਦੇ ਵਿੱਚ ਜੇ ਵੀਰਵਾਰ ਦੇ ਦਿਨ ਕੋਈ ਆਉਂਦਾ ਹੈ ਵੀਰ ਭੈਣ ਮੰਗਣ ਲਈ, ਤਾਂ ਉਸ ਨੂੰ ਸੰਗਤ ਜੀ ਤੁਸੀਂ ਪ੍ਰਸ਼ਾਦ ਵੰਡਿਆ ਕਰੋ। ਇਸ ਦੇ ਨਾਲ ਨਾਲ ਤੁਸੀਂ ਪੀਲੀ ਚੀਜ਼ ਦਾ ਦਾਨ ਵੀ ਕਰਿਆ ਕਰੋ। ਕਈ ਭੈਣ ਭਰਾ ਇਹ ਸੋਚਦੇ ਨੇ ਕਿ ਜੇਕਰ ਅਸੀਂ ਕਿਸੇ ਨੂੰ ਪੀਲੀ ਚੀਜ਼ ਜਿਵੇਂ ਲੱਡੂ ਜਾਂ ਫਲ ਦਿੱਤਾ ਤਾਂ ਉਹ ਗਲਤ ਚੀਜ਼ ਹੋ ਜਾਵੇਗੀ। ਪਰ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਵਿੱਚ ਲੋਕ ਕਿਸੇ ਤੋਂ ਕੁਝ ਲੈ ਕੇ ਖਾਂਦੇ ਵੀ ਨਹੀਂ, ਕਿਉਂਕਿ ਉਹਨਾਂ ਨੂੰ ਵੀ ਇਹ ਭਰਮ ਹੁੰਦਾ ਹੈ ਕਿ ਕਿਸੇ ਨੇ ਕੁਝ ਕੀਤਾ ਕਰਵਾਇਆ ਨਾ ਹੋਵੇ। ਪਰ ਨਹੀਂ ਸਾਧ ਸੰਗਤ ਜੀ, ਜਿਹੜੇ ਜ਼ਰੂਰਤਮੰਦ ਪਰਿਵਾਰ ਹੁੰਦੇ ਨੇ ਉਹਨਾਂ ਨੂੰ ਤੁਸੀਂ ਦੇ ਸਕਦੇ ਹੋ, ਕਿਉਂਕਿ ਤੁਸੀਂ ਸਿਰਫ ਇੱਕ ਦਿਨ ਦੇ ਤੌਰ ਤੇ ਚੀਜ਼ ਦੇਣੀ ਹੈ। ਤੀਜਾ ਉਪਾਅ ਇਹ ਹੈ ਕਿ ਵੀਰਵਾਰ ਤੁਸੀਂ ਕਿਸੇ ਕੰਮ ਵਾਲੇ ਨੂੰ, ਜਿਵੇਂ ਝਾੜੂ ਪੋਚਾ ਵਾਲੀ ਬੀਬੀ ਜਾਂ ਹੋਰ ਕੰਮ ਵਾਲੇ ਵੀਰ ਭੈਣ, ਉਹਨਾਂ ਨੂੰ ਪੀਲੇ ਰੰਗ ਦੇ ਕੱਪੜੇ ਜਿਵੇਂ ਲੇਡੀਆਂ ਨੂੰ ਸੂਟ ਵੀ ਦੇ ਸਕਦੇ ਹੋ। ਇਸ ਦੇ ਨਾਲ ਨਾਲ ਵੀਰਵਾਰ ਨੂੰ ਤੁਸੀਂ ਘਰ ਦੇ ਬਾਹਰ ਜਿੱਥੇ ਕੀੜੇ ਮਕੌੜੇ ਹੁੰਦੇ ਨੇ, ਉੱਥੇ ਅਨਾਜ, ਆਟਾ, ਕਣਕ, ਚੌਲ ਜਾਂ ਰੋਟੀ ਜ਼ਰੂਰ ਪਾਓ। ਸਾਧ ਸੰਗਤ ਜੀ, ਛੋਟੇ ਛੋਟੇ ਜੀਵਾਂ ਦਾ ਪੇਟ ਭਰਦਾ ਹੈ ਤੇ ਉਹਨਾਂ ਦੇ ਮਨ ਤੇ ਦਿਲ ਤੇ ਅੰਦਰੋਂ ਨਿਕਲੀ ਹੋਈ ਦੁਆ ਸਾਡੇ ਲਈ ਬਹੁਤ ਹੀ ਲਾਭਦਾਇਕ ਹੁੰਦੀ ਹੈ। ਕਈ ਵਾਰ ਸੰਗਤ ਜੀ, ਇਹ ਛੋਟੇ ਛੋਟੇ ਘਰੇਲੂ ਉਪਾਅ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੀਆਂ ਵੱਡੀਆਂ ਵੱਡੀਆਂ ਮੁਸ਼ਕਲਾਂ ਦੂਰ ਹੋ ਜਾਂਦੀਆਂ ਨੇ। ਇਹ ਸਨ ਤਿੰਨ ਉਪਾਅ ਜੋ ਤੁਸੀਂ ਵੀਰਵਾਰ ਨੂੰ ਕਰਨੇ ਹਨ। ਜੇ ਭੈਣ ਭਰਾਵਾਂ ਦੇ ਵਿਆਹ ਦੇ ਵਿੱਚ ਰੁਕਾਵਟ ਆ ਰਹੀ ਹੈ ਜਾਂ ਰਿਸ਼ਤਾ ਹੋ ਕੇ ਕੁਝ ਸਮੇਂ ਬਾਅਦ ਟੁੱਟ ਜਾਂਦਾ ਹੈ, ਜਾਂ ਜੇਕਰ ਤੁਹਾਨੂੰ ਇਹ ਲੱਗਦਾ ਹੈ ਕਿ ਕਿਸੇ ਨੇ ਸਾਡੇ ਲੇਖ ਸੰਜੋਗ ਬੰਨ੍ਹ ਦਿੱਤੇ ਨੇ ਜਾਂ ਕੁਝ ਕੀਤਾ ਕਰਵਾਇਆ ਹੈ, ਤਾਂ ਸੰਗਤ ਜੀ ਬੇਨਤੀ ਇੱਕ ਵਾਰ ਇਹ ਉਪਾਅ ਜ਼ਰੂਰ ਕਰਕੇ ਦੇਖਿਓ, ਅਜਮਾ ਕੇ ਦੇਖਿਓ।
ਵੇਖੋ ਇਸ ਨਾਲ ਤੁਹਾਨੂੰ ਫਲ ਮਿਲਦਾ ਹੈ ਜਾਂ ਨਹੀਂ, ਕਿਉਂਕਿ ਸਾਧ ਸੰਗਤ ਜੀ, ਇਸ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਜੇਕਰ ਫਾਇਦਾ ਵੀ ਨਾ ਹੋਵੇ ਤਾਂ ਇਸ ਚੀਜ਼ ਦਾ ਨੁਕਸਾਨ ਵੀ ਨਹੀਂ ਹੈ। ਇਸ ਲਈ ਸਾਧ ਸੰਗਤ ਜੀ, ਕਿਸੇ ਗਲਤ ਰਸਤੇ ਤੇ ਜਾਣ ਦੀ ਬਜਾਏ ਤੁਸੀਂ ਇਹ ਸਧਾਰਨ ਘਰੇਲੂ ਉਪਾਅ ਕਰਕੇ ਦੇਖੋ। ਇਹ ਉਪਾਅ ਤੁਸੀਂ ਹਰ ਰੋਜ਼ ਵੀ ਕਰ ਸਕਦੇ ਹੋ, ਪਰ ਜੇਕਰ ਤੁਸੀਂ ਵੀਰਵਾਰ ਨੂੰ ਕਰੋਗੇ ਤਾਂ ਸਭ ਤੋਂ ਵਧੀਆ ਰਹੇਗਾ। ਇਹ ਸਨ ਤਿੰਨ ਉਪਾਅ ਜਿਹੜੇ ਤੁਹਾਨੂੰ ਵੀਰਵਾਰ ਦੇ ਦਿਨ ਆਪਣੇ ਘਰ ਵਿੱਚ ਕਰਨੇ ਚਾਹੀਦੇ ਨੇ। ਇਹਨਾਂ ਨੂੰ ਕਰਨ ਦੇ ਨਾਲ ਤੁਹਾਨੂੰ ਬਹੁਤ ਵਧੀਆ ਫਲ ਮਿਲੇਗਾ। ਸੰਗਤ ਜੀ, ਇਹ ਸੀ ਅੱਜ ਦਾ ਸਾਡਾ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਜ਼ਰੂਰ ਲਿਖੋ ਤੇ ਸਰਬੱਤ ਦਾ ਭਲਾ ਮੰਗੋ। ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਬਾਬਾ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ, gurbani ਦੇ ਨਾਲ ਜੋੜਨ, gurbani ਵਾਲਾ ਬਣਾਉਣ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਭ ਭੈਣ ਭਰਾਵਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰ ਦੇਣ, ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਸਭ ਭੈਣ ਭਰਾਵਾਂ ਦੇ ਘਰਾਂ ਨੂੰ ਅੰਨ ਧਨ ਪੈਸੇ ਦੇ ਅੰਨ ਧਨ ਬਰਕਤਾਂ ਦੇ ਨਾਲ ਭਰ ਕੇ ਰੱਖਣ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਲੰਮੀਆਂ ਉਮਰਾਂ ਬਖਸ਼ਣ, ਤੰਦਰੁਸਤੀ ਬਖਸ਼ਣ। ਸਾਧ ਸੰਗਤ ਜੀ, ਸਾਰੇ ਹੀ ਆਪਣੇ ਘਰ ਪਰਿਵਾਰ ਵਿੱਚ ਹੱਸਦੇ ਵਸਦੇ ਰਹਿਣ। ਤੇ ਸੰਗਤ ਜੀ, ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।